ਇੱਧਰ ਤੁਸੀਂ ਬੂਰੀ ਦੇਖ ਸਕਦੇ ਹੋ, ਬੂਰੀ ਕੱਟੀ ਬਹੁਤ ਸੋਹਣੀ ਹੈਗੀ, ਚੰਗੀ ਸਭੀ ਬਲੀ ਵੀ ਹੈਗੀ। ਬਹੁਤ ਚੰਗੀਆਂ ਚੰਗੀਆਂ ਕੱਟੀਆਂ ਆ ਜਾਂਦੀਆਂ। ਕਾਹ ਕੱਟੀ ਹੈ ਬਾਈ, ਵੇਚਣ ਵਾਸਤੇ ਲੈ ਕੇ ਆਏ ਹੈਗੇ। ਤੇ ਦੇਖੋ ਤੁਸੀਂ, ਨੀਲੀ ਰਾਵੀ ਦੇ ਵਿੱਚ ਪੈਂਦੀ ਹੈਗੀ, ਚਾਹੇ ਬੂਰੀ ਸਮਝ ਲਿਓ। ਬਹੁਤ ਵਧੀਆ, ਥੋੜੀ ਜਿਹੀ ਸੇਵਾ ਦੇ ਨਾਲ ਇਹਨੇ ਬਣ ਜਾਣਾਗਾ। ਬਾਬਾ ਇਹਨੂੰ ਵੇਚਣ ਵਾਸਤੇ ਲੈ ਕੇ ਆਇਆ ਹੈਗਾ। ਆਪਣੀ ਹੈ ਬਾਬੂ? ਆਪਣੀ ਹੈਗੀ, ਠੀਕ ਆ। ਕਿੰਨੀ ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਦੋ ਸਾਲ ਤੋਂ ਘੱਟ ਹੀ ਆ।
ਦੋ ਸਾਲ ਤੋਂ ਘੱਟ ਹੀ, ਆਪਣੀ ਘਰ ਦੀ ਹੈ?
ਹਾਂ।
ਠੀਕ ਹੈ। ਤੇ ਇਹਦਾ ਕੋਈ ਮਾਂ ਮੂੰ ਦਾ ਹੈਗਾ ਰਿਕਾਰਡ? ਮਾਂ ਕਿੰਨੇ ਕੁ ਦੁੱਧ ਵਾਲੀ?
ਮਾਂ ਦਾ ਭਾਈ ਮੁੰਡੇ ਨੂੰ ਪਤਾ, ਮਾਂ ਵਧੀਆ ਮੈਂ ਤਾਂ ਦੇਖ।
ਮਾਂ ਵਧੀਆ ਹੈਗੀ ਨਾ।
ਹਾਂ ਦੇਖ।
ਮਾਂ ਬੂਰੀ ਕੋਈ ਸੀਗੀ ਕਿ ਕਾਲੀ ਸੀ?
ਹਾਂ, ਨਾ ਕਾਲੀ ਦੀ।
ਕਾਲੀ ਸੀਗੀ, ਮਤਲਬ ਟੀਕਾ ਆਪਣਾ ਬੂਰੀ ਵਾਲਾ ਲਾਇਆ ਹੋਣਾ ਹਨਾ?
ਹਾਂ, ਟੀਕਾ ਬੁਰੀ ਆ।
ਠੀਕ ਹੈ। ਤੇ ਕਿੰਨਾ ਮੁੱਲ ਰੱਖਿਆ ਬਾਪੂ ਇਹਦਾ?
ਇਹਦਾ ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ। ਕਿੰਨੇ ਦੀ ਦੇਣੀ ਹੈ?
ਹੂੰ, ਬਿਆਲੀ ਤੋਂ ਘੱਟ ਨਹੀਂ ਦਿੰਦਾ।
ਬਿਆਲੀ ਤੋਂ ਘੱਟ ਨਹੀਂ ਦੇਣੀ।
ਹਾਂ।
ਠੀਕ ਹੈ, ਜੇ ਬੈਗ ਹੀ ਠੀਕ ਹੈ, ਨਹੀਂ ਫਿਰ ਮੋੜ ਕੇ ਲੈ ਜਾਓਗੇ?
ਹਾਂ, ਮੋੜ ਕੇ ਲੈ ਜਾਂਗੇ, ਮੰਗ ਬਹੁਤ ਆ ਕੱਟੀ।
ਠੀਕ ਆ, ਉਹ ਸੋਹਣੀ ਆ ਹਨਾ?
ਹੂੰ।
ਹੂੰ, ਠੀਕ ਹੈ। ਪਿੰਡ ਕਿਹੜਾ?
ਤੋਗਾ।
ਘੋਗਾ?
ਤੋਗਾ ਤੋਗਾ ਸਾਹੋ
ਤੋਗਾਂ ਵਾਲਾ, ਜ਼ਿਲ੍ਹਾ?
ਸੰਗਰੂਰ।
ਜ਼ਿਲ੍ਹਾ ਸੰਗਰੂਰ, ਠੀਕ।
ਹਾਂ, ਸਾਹੋ ਕੇ ਢੱਡਰੀਆਂ ਕੋਲ।
ਸਾਹੋਕਿਆਂ ਕੋਲੇ ਆ, ਢੱਡਰੀਆਂ ਕੋਲੇ ਪਿੰਡ ਆ। ਸੋਹਣੀ ਕੱਟੀ ਆ ਕੀ ਦੋਸਤੋ। ਤੇ ਨੰਬਰ ਪਤਾ ਬਾਪੂ ਆਪਣਾ?
ਨਾ, ਲੰਬਰ ਦਾ ਨਹੀਂ।
ਨੰਬਰ ਨਹੀਂ ਪਤਾ। ਲੋ ਵੀ ਦੋਸਤੋ, ਦੇਖ ਸਕਦੇ ਹੋ, ਬਹੁਤ ਸੋਹਣੀਆਂ ਸੋਹਣੀਆਂ ਕੱਟੀਆਂ ਪਹੁੰਚਦੀਆਂ ਗਈਆਂ ਤੇ ਬਾਪੂ ਕੋਲੇ ਨੰਬਰ ਹੈ ਨਹੀਂ, ਨਹੀਂ ਤੁਹਾਨੂੰ ਨੰਬਰ ਜ਼ਰੂਰ ਲੈ ਕੇ ਦੇ ਦਿੰਦੇ। ਤੇ ਕੱਟੀ ਚੰਗੀ ਹੈਗੀ। ਕੱਟ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਬਾਕੀ ਤੁਹਾਨੂੰ ਥਣ ਥੁਣ ਦਿਖਾ ਦਿੰਦੇ ਹਾਂ ਆਪਾਂ। ਥਣ ਥੁਣ ਬਹੁਤ ਵਧੀਆ ਹੈਗੇ, ਚਾਰੇ ਚਾਰੇ ਹੀ ਥਣ ਆ। ਬਾਕੀ ਪਿੱਠ ਪੁੜੇ ਦੀ ਕੁਆਲਿਟੀ ਵੀ ਬਹੁਤ ਵਧੀਆ ਹੈਗੀ, ਸੋਹਣੀ ਹੈਗੀ। ਕਿੰਨੀ ਉਮਰ ਹੈਗੀ?
ਇਹਦੀ ਬਾਈ ਅਠਾਰਾਂ ਦੀ।
ਅਠਾਰਾਂ ਮਹੀਨਿਆਂ ਦੀ ਉਮਰ ਹੈਗੀ, ਠੀਕ ਹੈ।
ਹਾਂ।
ਆਪਣੇ ਘਰ ਦੀ ਕੋਈ ਆ ਨਾ?
ਹਾਂ ਬਾਈ।
ਬਈ ਨੰਬਰ ਬੋਲੇਗਾ?
ਪਚਾਨਵੇਂ ਜ਼ੀਰੋ ਬਾਰਾਂ ਬਾਈ, ਸੈਂਤੀ ਜ਼ੀਰੋ ਉਨਤਾਲੀ।
ਪਚਾਨਵੇਂ ਜ਼ੀਰੋ ਬਾਰਾਂ ਸੈਂਤੀ ਜ਼ੀਰੋ ਉਨਤਾਲੀ।
ਸੈਂਤੀ ਜ਼ੀਰੋ ਉਨਤਾਲੀ। ਉਨਤਾਲੀ, ਹਾਂ ਬਾਈ।
ਲਓ ਵੀ ਦੋਸਤੋ, ਬਾਈ ਆ ਗਿਆ ਸੀ ਤੇ ਤੁਹਾਨੂੰ ਨੰਬਰ ਆਪਾਂ ਲੈਤਾ। ਜੇ ਇੱਥੇ ਵਿਕਦੀ ਆ ਠੀਕ ਆ, ਨਹੀਂ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ ਤੇ ਆਵਦੀ ਤਸੱਲੀ ਕਰਕੇ ਤੁਸੀਂ ਖਰੀਦ ਲਿਓ।
ਕੱਟੀ ਬਹੁਤ ਚੰਗੀ ਆ ਬਾਈ।
ਇਹਦੀ ਮਾਂ ਕਾਲੂ ਸੀਗੀ?
ਨਾ, ਬੂਰੀ ਹੋਈ ਤੇ ਬਾਈ।
ਬੂਰੀ ਸੀਗੀ?
ਹਾਂ।
ਅੱਛਾ, ਠੀਕ ਆ। ਊਂ ਜਾਣੀ ਹੈ ਘਰ ਦੇ, ਵਪਾਰ ਦਾ ਕੰਮ ਨਹੀਂ?
ਹਾਂ ਹਾਂ।
ਠੀਕ ਆ। ਲਓ ਵੀ ਦੋਸਤੋ, ਡਿਟੇਲ ਆਪਾਂ ਲੈਤੀ ਆ, ਤੁਸੀਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ। ਲਓ ਵੀ ਦੋਸਤੋ, ਇੱਕ ਇਹ ਕੱਟੀ ਹੈਗੀ, ਇਹ ਵੀ ਕੱਟੀ ਚੰਗੀ ਆ। ਥੋੜੀ ਜਿਹੀ ਲੱਤਾਂ ਜੀਆਂ ਤੋਂ ਮੂਹਰਿਓਂ ਲੱਗਦੀ ਆ ਲੇਦੀ ਜੀ, ਤੇ ਊਂ ਚੰਗੀ ਹੈਗੀ। ਤੇ ਸਿੰਗ ਸੁੰਗ ਸੋਹਣੇ ਹੈਗੇ ਇਹਦੇ।
ਮੈਂ ਤੈਨੂੰ ਵਾਲਿਆਂ ਨੂੰ ਤੈਨੂੰ ਦਬਾ ਦਾਂ।
ਕਿੰਨਾ ਰੇਟ, ਕਿੰਨਾ ਰੇਟ ਬਾਈ?
ਇਹਦਾ ਰੁਪਏ ਅਠਾਰਾਂ ਹਜ਼ਾਰ।
ਅਠਾਰਾਂ ਹਜ਼ਾਰ। ਹੋਰ ਹੋ ਜੂ ਮੌਕੇ ਤੇ ਮਾੜਾ ਮੋਟਾ?
ਮੌਕੇ ਤੇ
ਕਿੰਨਾ ਕੁ ਹੋ ਜੂ ਤਾਂ ਵੀ?
ਮੈਂ ਕਰਦਾ ਹਜ਼ਾਰ ਪੰਜ ਸੌ ਕਰ ਦਾਂਗੇ।
ਹਜ਼ਾਰ ਪੰਜ ਸੌ।
ਇਹਦਾ ਘਰੇ ਖੜੀ ਵੀ ਵਿੱਚ
ਠੀਕ ਆ, ਹਜ਼ਾਰ ਪੰਜ ਸੌ ਤਾਂ ਹੋ ਜੂਗੀ। ਠੀਕ, ਆਪਣੀ ਘਰੇਲੂ ਹੀ ਆ?
ਹਾਂਜੀ।
ਘਰੇਲੂ ਆ ਗਈ, ਘਰ ਦੀ ਕੋਈ ਆ?
ਹਾਂਜੀ।
ਠੀਕ ਆ।
ਇਹ ਬੰਦੇ ਚੱਲ।
ਉਮਰ ਕਿੰਨੀ ਹੋਊ?
ਉਮਰ ਉਹ ਦੋ ਸਾਲ ਤੋਂ ਥੱਲੇ ਹੀ ਆ।
ਦੋ ਸਾਲ ਤੋਂ ਘੱਟ ਹੈ?
ਉਹ ਪੈਰ 'ਚ ਸੱਟ ਵੱਜੀ ਵੀ ਆ।
ਠੀਕ ਆ, ਦੋ ਸਾਲ ਤੋਂ ਘੱਟ ਹੈਗੀ।
ਪਿੰਡ ਕਿਹੜਾ ਆਪਣਾ?
ਗਿੱਲ ਕਲਾਂ ਵੀਰੇ, ਪਿੰਡ ਗਿੱਲ ਕਲਾਂ,
ਗਿੱਲ ਗਿੱਲ ਕਲਾਂ।
ਮਲਕਲਾ ਬਠਿੰਡਾ,
ਅੱਛਾ, ਰਾਮਪੁਰੇ ਕੋਲੇ ਜਿਹੜਾ।
ਜ਼ਿਲ੍ਹਾ ਬਠਿੰਡਾ। ਹਾਂ, ਰਾਮਪੁਰੇ।
ਅੱਛਾ ਠੀਕ ਆ, ਆਪਣਾ ਏਰੀਆ ਫਿਰਦਾ।
ਆਪਣੇ ਜ਼ਿਲ੍ਹੇ ਵਾਲਾ ਹੀ ਆ।
ਗਿੱਲ ਕਲਾਂ ਪਿੰਡ ਆ, ਜ਼ਿਲ੍ਹਾ ਬਠਿੰਡਾ ਪੈ ਜਾਂਦਾ ਹੈਗਾ ਦੋਸਤੋ। ਤੇ ਇਹ ਕੱਟੀ ਬਾਈ ਲੈ ਕੇ ਪਹੁੰਚੇ ਸੀਗੇ, ਜੇ ਕਿਸੇ ਨੂੰ ਪਸੰਦ ਆਉਂਦੀ ਆ ਜੇ ਤੇ ਵਿਕਦੀ ਆ ਠੀਕ ਆ, ਨਹੀਂ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈਆਂ ਨਾਲ। ਬਾਈ ਨੰਬਰ ਬੋਲੀ ਆਪਣਾ।
ਨੰਬਰ ਪਚਾਸੀ ਚਾਰ ਸੌ ਉਣੰਜਾ ਸਤੱਤਰ ਪੰਜ ਛਿਆਲੀ ਛਿਹੱਤਰ ਛ ਹਾਂ
ਪਚਾਸੀ ਚਾਰ ਸੌ ਉਣੰਜਾ ਬਹੱਤਰ ਪੰਜ ਛਿਹੱਤਰ ਛਿਹੱਤਰ ਪੰਜ ਛਿਆਲੀ। ਇੱਕ ਵਾਰੀ ਦੁਬਾਰੇ ਬੋਲਦੀ।
ਛਿਹੱਤਰ ਪੰਜ ਸੌ ਪਚਾਸੀ ਚਾਰ ਸੌ ਉਣੰਜਾ ਛਿਹੱਤਰ ਪੰਜ ਸੌ ਛਿਆਲੀ।
ਠੀਕ ਆ ਬਾਈ। ਲਓ ਵੀ ਦੋਸਤੋ, ਤੁਸੀਂ ਕੰਟੈਕਟ ਇਸ ਨੰਬਰ ਤੇ ਕਰ ਸਕਦੇ ਬਾਈ ਦੇ ਨਾਲ ਜੇ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਕੱਟੀ ਇਹ। ਤੇ ਆਮ ਫਾਰਮਰ ਵੀ ਬਹੁਤ ਪਹੁੰਚਦੇ ਹੈਗੇ, ਤੇ ਇੱਥੇ ਆ ਕੇ ਤੁਸੀਂ ਗੇੜਾ ਮਾਰਿਆ ਕਰੋ। ਇੱਥੇ ਮੰਡੀ ਦੇ ਵਿੱਚ ਕੱਟੀਆਂ ਝੋਟੀਆਂ ਬਹੁਤ ਚੰਗੀਆਂ ਚੰਗੀਆਂ ਤੁਹਾਨੂੰ ਮਿਲ ਜਾਣਗੀਆਂ। ਭਾਅ ਕਈਆਂ ਦੇ ਵੱਧ ਵੀ ਹੁੰਦੇ ਆ, ਕਈਆਂ ਦੇ ਠੀਕ ਵੀ ਹੁੰਦੇ ਆ, ਤੁਸੀਂ ਆਪਦੀ ਸਮਝ ਦੇ ਨਾਲ ਖਰੀਦ ਸਕਦੇ ਹੋ। ਆਜੋ ਅੱਗੇ ਤੁਹਾਨੂੰ ਆਪਾਂ ਹੋਰ ਵੀ ਮਾਲ ਦਿਖਾਉਂਦੇ ਆਗੇ। ਥੋੜ੍ਹਾ ਜਿਹਾ ਮੌਸਮ ਖਰਾਬ ਹੋ ਗਿਆ ਤੇ ਤੁਹਾਨੂੰ ਦਿਖਾਉਂਦੇ ਆਪਾਂ ਹੋਰ ਵੀ ਪਸ਼ੂ ਬਹੁਤ ਚੰਗੇ ਚੰਗੇ ਹੁੰਦੇ ਹੈਗੇ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਉੱਧਰ ਕੱਟਾ ਖੜਾ ਹੈਗਾ,
ਪੈਂਤੀ ਹਜ਼ਾਰ ਦਾ ਲਿਆ ਬਾਈਆਂ ਨੇ।
ਲਿਆ ਗਾ ਚਾਹ ਕੱਟਾ।
ਹਾਂ, ਬਾਲਾਂ ਨੂੰ ਆ। ਹਾਂ
ਠੀਕ ਆ। ਲਓ ਵੀ ਦੋਸਤੋ, ਇਹ ਕੱਟਾ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਹੈਗਾ ਤੇ ਇਹ ਲਿਆ ਹੈਗਾ ਬਾਈਆਂ ਨੇ। ਇਹ ਪੈਂਤੀ ਹਜ਼ਾਰ ਦਾ ਲਿਆ ਬਾਈਆਂ ਨੇ, ਰੱਖਣ ਵਾਸਤੇ ਆ ਤੇ ਸੋਹਣਾ ਕੱਟਾ ਹੈਗਾ, ਬਹੁਤ ਵਧੀਆ ਹੈਗਾ। ਬਾਕੀ ਤੁਹਾਨੂੰ ਟੈਸਟੀਕਲ ਦਿਖਾਉਣੇ ਆ, ਟੈਸਟੀਕਲ ਬਹੁਤ ਜ਼ਬਰਦਸਤ ਆ ਇਹਦੇ, ਪਿੱਠ ਪੁੜੇ ਦੀ ਕੁਆਲਿਟੀ ਤੇ ਬਾਕੀ ਟੈਸਟੀਕਲ ਦੇਖੋ ਇਹਦੇ, ਟੈਸਟੀਕਲਾਂ ਦਾ ਜਿਵੇਂ ਵੱਡੇ ਬੁੱਲਾਂ ਦੇ ਹੁੰਦੇ ਆ ਨਾ, ਇਸ ਤਰ੍ਹਾਂ ਦੇ ਟੈਸਟੀਕਲ ਆ ਇਹਦੇ, ਦੇਖੋ ਬਹੁਤ ਜ਼ਬਰਦਸਤ ਤਿਆਰ ਹੋਣਾ। ਬਾਕੀ ਸੋਹਣਾ ਹੈਗਾ, ਸਿੰਗਾਂ ਸੁੰਗਾਂ ਦਾ ਵੀ ਚੰਗਾ, ਹੱਡਾਂ ਦਾ ਮਜ਼ਬੂਤ ਆ ਤੇ ਬਹੁਤ ਚੰਗਾ ਤਿਆਰ ਹੋਏ। ਬਾਈ ਰੱਖਣ ਵਾਸਤੇ ਲਿਆ ਆਪਾਂ? ਠੀਕ ਆ, ਬਾਈਆਂ ਨੇ ਰੱਖਣ ਵਾਸਤੇ ਹੀ ਲਿਆ ਗਾ, ਬਹੁਤ ਵਧੀਆ ਹੈਗਾ।
ਹੈ ਜੀ।
ਬਾਕੀ ਤੁਹਾਨੂੰ ਇੱਧਰ ਆਪਾਂ ਹੋਰ ਵੀ ਮਾਲ ਦਿਖਾ ਦਿੰਦੇ ਆ, ਬਹੁਤ ਆ। ਇੱਧਰ ਕੱਟੇ ਖੜੇ ਹੈਗੇ ਆ, ਇੱਕ ਜਿਹੜੀ ਛੋਟੀ ਜਿਹੀ ਇਹ ਕੱਟੀ ਆ, ਬਾਕੀ ਇੱਧਰ ਆਹ ਕੱਟੇ ਹੈਗੇ ਸਾਰੇ। ਤੇ ਇਹਦਾ ਵਿਚਾਰੇ ਵੈਸੇ ਕਾਟੂ ਮਾਲ 'ਚ ਹੀ ਜਾਣੇ ਆ, ਪਰ ਹੈ ਸੋਹਣੇ ਹੈਗੇ। ਤੇ ਬਾਕੀ ਤੁਸੀਂ ਇੱਧਰ ਦੇਖ ਸਕਦੇ ਹੋ ਮੱਝਾਂ ਝੋਟੀਆਂ, ਇਹ ਵੀ ਸਾਰੀਆਂ ਵਿਚਾਰੀਆਂ ਕਾਟੂ ਮਾਲ ਦੇ ਵਿੱਚ ਹੀ ਜਾਣੀਆਂ ਗੀਆਂ ਤਕਰੀਬਨ। ਬਾਕੀ ਚੰਗੇ ਚੰਗੇ ਬਹੁਤ ਹੁੰਦੇ ਆ ਵਿੱਚ, ਝੋਟੀਆਂ ਮੱਝਾਂ ਚੰਗੀਆਂ ਵੀ ਹੁੰਦੀਆਂ, ਮਾੜੀ ਮੋਟੀ ਕਮੀ ਹੁੰਦੀ ਹੈਗੀ ਤੇ ਕਿਸਾਨ ਭਰਾ ਕਈ ਵਾਰੀ ਪਸ਼ੂ ਗੱਭਣ ਨਹੀਂ ਰਹਿੰਦਾ ਤਾਂ ਕੱਟਣ ਵਾਲਿਆਂ ਨੂੰ ਵੇਚ ਦਿੰਦੇ ਹੈਗੇ, ਕਿਉਂਕਿ ਨੁਕਸ ਕੋਈ ਜ਼ਿਆਦਾ ਨਹੀਂ ਹੁੰਦਾ, ਥੋੜ੍ਹੀ ਜਿਹੀ ਮਿਹਨਤ ਨਾਲ ਹੀ ਸੈੱਟ ਹੋ ਜਾਂਦੇ ਆ ਪਸ਼ੂ। ਤੇ ਬਾਕੀ ਝੋਟੀਆਂ ਝਾਟੀਆਂ ਬਹੁਤ ਚੰਗੀਆਂ ਗੀਆਂ। ਆਹ ਕੱਟੀ ਖੜੀ ਹੈ, ਦੇਖ ਸਕਦੇ ਹੋ ਤੁਸੀਂ, ਉਧਰ ਲੋਡ ਹੋਈ ਜਾਂਦੇ ਹੈਗੇ। ਆਹ ਆ ਵੀ ਝੋਟੀ ਖੜੀ ਆ ਇੱਕ, ਦੇਖੋ ਇੱਕ ਉੱਪਰ ਕੱਟੀ ਖੜੀ ਹੈਗੀ।
ਤੇ ਬਾਕੀ ਇੱਧਰ ਵੀ ਬਹੁਤ ਆ ਦੇਖੋ। ਵਾਹ, ਹੁਣ ਚੰਗੀਆਂ ਵਿੱਚ ਤਾਂ ਬਹੁਤ ਚੰਗੀਆਂ ਚੰਗੀਆਂ ਹੈਗੀਆਂ ਗੀਆਂ। ਤੇ ਆਹ ਕੱਟੀਆਂ ਦੇਖ ਲਓ ਤੁਸੀਂ, ਆਹ ਵੀ ਕੱਟੀਆਂ ਬਹੁਤ ਚੰਗੀਆਂ ਚੰਗੀਆਂ ਗੀਆਂ ਦੇਖੋ ਤੁਸੀਂ। ਆਹ ਸਾਰੀਆਂ ਵਿੱਚ ਕੱਟੀਆਂ ਹੀ ਆ, ਇੱਕ ਵਿੱਚ ਕੱਟਾ ਹੈਗਾ ਤੇ ਆਹ ਵੀ ਕੱਟੀ ਆ ਦੇਖੋ, ਆਹ ਕੱਟੀ ਕਿੰਨੀ ਸੋਹਣੀ ਹੈਗੀ। ਲੋਕ ਊਂ ਹੀ ਵੇਚ ਦਿੰਦੇ ਆ, ਪਤਾ ਨਹੀਂ ਸਾਂਭਣ ਦੇ ਮਾਰੇ, ਪਤਾ ਨਹੀਂ ਕੀ। ਕਈ ਵਾਰੀ ਚਲੋ ਕਿਸੇ ਦੀ ਮਜਬੂਰੀ ਵੀ ਹੁੰਦੀ ਆ, ਪਰ ਸਾਰਿਆਂ ਦੀ ਤਾਂ ਮਜਬੂਰੀ ਹੁੰਦੀ ਨਹੀਂ। ਜੇ ਆਪਾਂ ਸਾਂਭਾਂਗੇ ਤਾਂ ਆਪਾਂ ਨੂੰ ਦੋ ਪੈਸੇ ਦੇ ਕੇ ਹੀ ਜਾਣਗੇ, ਇਹ ਘਾਟਾ ਨਹੀਂ ਪਾਉਂਦਾ, ਨਾਲੇ ਇਹਨਾਂ ਦੀ ਵਿਚਾਰਿਆਂ ਦੀ ਜਾਨ ਬਚ ਜਾਂਦੀ ਆ। ਤੇ ਦੇਖ ਸਕਦੇ ਹੋ ਤੁਸੀਂ, ਆਹ ਕੱਟੀਆਂ ਹੀ ਆ ਸਾਰੀਆਂ, ਕਿੰਨੀਆਂ ਚੰਗੀਆਂ ਚੰਗੀਆਂ। ਇੱਧਰ ਵੀ ਦੇਖ ਸਕਦੇ ਹੋ, ਇੱਧਰ ਵੀ ਵਿੱਚ ਝੋਟੀਆਂ ਵਧੀਆ ਖੜੀਆਂ ਗਈਆਂ। ਤੇ ਬਾਕੀ ਇੱਧਰ ਦੇਖ ਸਕਦੇ ਹੋ, ਕੁਛ ਇੱਧਰ ਖੜੀਆਂ ਗਈਆਂ। ਤੇ ਇੱਥੇ ਆਪਾਂ ਵੀਡੀਓ the and ਕਰਦੇ ਹਾਂ। ਮਾਲ ਤੁਹਾਨੂੰ ਆਪਾਂ ਸਾਰਾ ਦਿਖਾਤਾ ਜਿਹੜਾ ਕਾਟੂ ਮਾਲ ਦੇ ਵਿੱਚ ਹੁੰਦਾ ਹੈਗਾ। ਤੇ ਚੰਗੇ ਚੰਗੇ ਪਸ਼ੂ ਹੁੰਦੇ ਆ ਵਿੱਚ, ਬਹੁਤ ਜ਼ਿਆਦਾ ਚੰਗੀਆਂ ਚੰਗੀਆਂ ਝੋਟੀਆਂ ਆ ਜਾਂਦੀਆਂ ਗੀਆਂ। ਤੇ ਤੁਸੀਂ ਇੱਥੇ ਗੇੜਾ ਮਾਰ ਕੇ ਤੇ ਪਸ਼ੂ ਖਰੀਦ ਲਿਆ ਕਰੋ ਤਾਂ ਕਿ ਇਹਨਾਂ ਦੀ ਜਾਨ ਬਚ ਸਕੇ। ਤੇ ਵੈਸੇ ਰਿਕਵੈਸਟ ਹੀ ਹੈਗੀ ਵੇਚਣ ਵਾਲਿਆਂ ਨੂੰ, ਜਿਹੜੇ ਵੱਢਣ ਵਾਲਿਆਂ ਨੂੰ ਵੇਚਦੇ ਆ, ਰੱਖਣ ਵਾਲੇ ਬਹੁਤ ਭਰਾ ਗਏ, ਤੇ ਰੱਖਣ ਵਾਲਿਆਂ ਨੂੰ ਵੇਚ ਦਿਆ ਕਰੋ। ਜੇ ਵੇਚਣਾ ਹੀ ਹੁੰਦਾ, ਤੁਹਾਡੀ ਮਜਬੂਰੀ ਆ ਕੋਈ, ਤਾਂ ਰੱਖਣ ਵਾਲਿਆਂ ਨੂੰ ਵੇਚ ਦਿਆ ਕਰੋ ਤਾਂ ਕਿ ਇਹਨਾਂ ਦੀ ਜਾਨ ਬਚ ਸਕੇ। ਹੁਣ ਆਪਾਂ ਵੀਡੀਓ the and ਕਰਦੇ ਹਾਂ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜਿਹੜੇ ਭਰਾ ਨਵੇਂ ਆਏ ਆ, ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਸਾਰੀਆਂ ਮੰਡੀਆਂ ਦੇ ਉੱਤੇ ਗੇੜਾ ਮਾਰਿਆ ਕਰੋ। ਜਿਵੇਂ ਇੱਕ ਤਰੀਕ ਨੂੰ ਰਾਮਪੁਰਾ ਮੰਡੀ ਲੱਗਦੀ ਆ, ਗਿਆਰਾਂ ਨੂੰ ਇਹ ਧਨੌਲਾ, ਤੇ ਵੀਹ ਨੂੰ ਲੱਗਦੀ ਹੈਗੀ ਮੌੜ ਮੰਡੀ, ਤੇਈ ਨੂੰ ਜਗਰਾਉਂ, ਤੇ ਉਸ ਤੋਂ ਬਾਅਦ ਖੰਨਾ ਲੱਗਦੀ ਆ ਅੱਠ, ਪੰਦਰਾਂ, ਅਠਾਈ ਨੂੰ। ਤੇ ਹਰੇਕ ਐਤਵਾਰ ਨੂੰ ਡੱਬ ਵਾਲੀ ਮੰਡੀ ਲੱਗਦੀ ਆ। ਡੱਬ ਵਾਲੀ ਮੰਡੀ ਦੇ ਉੱਤੇ ਵੀ ਬਹੁਤ ਜ਼ਿਆਦਾ ਮਾਲ ਹੁੰਦਾ ਹੈਗਾ। ਤੇ ਹਰੇਕ ਸ਼ੁੱਕਰਵਾਰ ਨੂੰ ਮਾਨਸਾ ਮੰਡੀ ਲੱਗਦੀ ਆ। ਸਾਰੀਆਂ ਮੰਡੀਆਂ ਦੇ ਉੱਤੇ ਬਹੁਤ ਮਾਲ ਹੁੰਦਾ ਹੈਗਾ। ਕਾਟੂ ਮਾਲ ਦੇ ਵਿੱਚ ਕੱਟੀਆਂ ਝੋਟੀਆਂ ਬਹੁਤ ਚੰਗੀਆਂ ਚੰਗੀਆਂ ਹੁੰਦੀਆਂ, ਤੇ ਇੱਥੋਂ ਤੁਸੀਂ ਲੈ ਜਾਇਆ ਕਰੋ। ਤੇ ਸ਼ੇਅਰ ਜ਼ਰੂਰ ਕਰ ਦਿਓ ਜਾਣਕਾਰੀ ਨੂੰ ਤਾਂ ਕਿ ਜਾਣਕਾਰੀ ਹੋਰ ਭਰਾਵਾਂ ਤੱਕ ਵੀ ਪਹੁੰਚ ਸਕੇ ਤੇ ਕਿਸੇ ਦੀ ਜਾਨ ਬਚ ਸਕੇ। ਤੇ ਆਪਾਂ ਤਾਂ ਹੀ ਇਹ ਵੀਡੀਓ ਬਣਾਉਣੇ ਹੁੰਦੇ ਆ। ਜੇ ਇੱਕ ਅੱਧੇ ਪਸ਼ੂ ਦੀ ਵੀ ਜਾਨ ਬਚਦੀ ਆ ਤੇ ਤਾਂ ਵੀ ਆਪਾਂ ਨੂੰ ਸਕੂਨ ਮਿਲਦਾ ਇਸ ਗੱਲ ਦਾ ਵੀ ਚਲੋ ਫਾਇਦਾ ਹੋਇਆ ਆਪਣੇ ਜਰੀਏ, ਕਿਉਂਕਿ ਮੰਡੀ ਤੇ ਤਾਂ ਆਉਣਾ ਹੀ ਹੁੰਦਾ ਆਪਾਂ ਵੀਡੀਓ ਬਣਾਉਣ ਪਸ਼ੂਆਂ ਦੀ। ਚਲੋ ਇਹ ਵੀ ਦਿਖਾ ਦਈਦੀ ਆ, ਕਿਸੇ ਦੇ ਮਨ ਮਿਹਰ ਪੈ ਜਾਂਦੀ ਆ, ਕਈ ਵਾਰੀ ਕਿਸੇ ਦੀ ਜਾਨ ਬਚ ਜਾਂਦੀ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।